ਥੈਂਕ ਯੂ ਸੋ ਮਚ ਸਰ ਥੈਂਕ ਯੂ ਸੋ ਮਚ ਸਰ ਯੂ ਯੂ ਮੇਡ ਅਸ ਆਲ ਵੈਰੀ ਪ੍ਰਾਊਡ ਸਵੀਰ ਬੜਾ ਮਾਣ ਹੈ ਤੁਹਾਡੀ ਜਦੋਂ ਮੈਂ ਖਬਰ ਪੜੀ ਸੁਣੀ ਦੈਟ ਐਂਡ ਤੁਹਾਡੀ ਜੋ ਡੈਡੀਕੇਸ਼ਨ ਹੈ ਮਾਈ ਮਾਈ ਸਲੂਟ ਟੂ ਦੈਟ ਡੈਡੀਕੇਸ਼ਨ ਅਮੇਜ਼ਿੰਗ ਸੋ ਯੂ ਆਰ ਤੁਸੀਂ ਯੂ ਆਰ ਬੌਰਨ ਇਨ ਲੁਧਿਆਣਾ ਹਾਂਜੀ ਅੱਛਾ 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 ਮੈਂ ਤੇ ਕੀ ਆਪਣਾ ਬਾਲੇ ਕੀ ਕਰਦੇ ਬਜ਼ੁਰਗ ਕੀ ਕਰਦੇ ਤੁਹਾਡੀ ਫੈਮਿਲੀ ਮੇਰੇ ਪਾਪਾ ਫੋਟੋਗ੍ਰਾਫੀ ਕਰਦੇ ਜੀ ਅੱਛਾ ਬੜੀ ਹਿੰਮਤ ਹੈ ਯਾਰ ਕਿਥੋਂ ਕਿਥੇ ਤਾਮਿਲਨਾਡੂ ਫਿਰ ਕਿਹਨੇ ਗਾਈਡ ਕੀਤਾ ਉੱਤੇ ਤਾਮਿਲਨਾਡੂ ਜਾਣ ਲਈ ਸਾਨੂੰ ਇੱਕ ਕੋਲ ਸੀਗਾ ਜੀ ਕਿਉਂਕਿ ਮੈਨੂੰ ਜਦੋਂ ਪਾਪਾ ਸੀ ਪੰਜਾਬ ਵਾਲੇ ਖੇਡੇ ਤਾਂ ਸਾਨੂੰ ਕੋਈ ਮਿਲਿਆ ਨਹੀਂ ਹਾਂ ਹਾਂ ਮੇਰੇ ਕੋਲ ਸਜੈਸਟ ਕੀਤਾ ਵੀ ਮੈਂ ਉਧਰ ਚ ਨਹੀਂ ਚਲਾ ਗਿਆ ਤੇ ਉਧਰ ਮੈਨੂੰ ਕ੍ਰਿਕਟ ਖੇਡਿਆ ਮੈਂ 6-7 ਸਾਲ ਤੋਂ ਹੈਗਾ ਉੱਥੇ ਹਾਂ ਹਾਂ ਫਿਰ ਅੱਜ ਮੈਨੂੰ ਮੌਕਾ ਮਿਲਿਆ ਨਹੀਂ ਨਹੀਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਯੂ ਰੀਅਲੀ ਮੇਡ ਮੀ ਪ੍ਰਾਊਡ ਐਂਡ ਮੈਨੂੰ ਮੈਂ ਆਪਦੇ ਬੱਚੇ ਨਾਲ ਇਹ ਗੱਲ ਸ਼ੇਅਰ ਕਰੂੰਗਾ ਕਿ ਹਿੰਮਤ ਨੈਵਰ ਲੂਜ਼ ਹੋਪ ਔਰ ਡੈਡੀਕੇਟਡ ਰੋ ਇਮਾਨਦਾਰੀ ਨਾਲ ਆਪਦੀ ਮਿਹਨਤ ਕਰੋ ਤੇ ਗੁਰੂ ਸਾਹਿਬ ਫਲ ਜਰੂਰ ਦਿੰਦੇ ਆ ਔਰ ਏ ਤੁਹਾਡੇ ਚ ਬੜੀ ਹਿੰਮਤ ਹੈ ਜੀ ਜਾ ਕੇ ਚੇਨਈ ਜਿੱਥੇ ਲੈਂਗੁਏਜ ਬੈਰੀਅਰ ਸੀ ਸਭ ਕੁਝ ਸੀ ਬਟ ਸੋ ਤੁਸੀਂ ਹਿੰਦ ਟਾਮਿਲਨ ਬੋਲ ਲੈਂਦੇ ਹੋ ਨਹੀਂ ਜੀ ਨਹੀਂ ਥੋੜੀ ਬੋਤਨ ਸਭ ਆ ਗਿਆ ਤੇ ਹੁਣ ਉਹਨਾਂ ਨਾਲ ਡਰੈਸਿੰਗ ਰੂਮ ਸ਼ੇਅਰ ਕਰਦੇ ਆ ਖੇਡਦੇ ਇਕੱਠੇ ਮੈਂ ਮੈਂ ਵੀ ਉੱਥੇ ਜਾ ਆਈ ਯੂਸ ਟੂ ਰੈਲੀ ਸਾਡਾ ਵੀ ਕਾਰ ਰੈਲੀ ਨਹੀਂ ਕਰਦਾ ਸੀ ਮੈਂ ਸਾਡੇ ਜਿਹੜੇ ਟਿਊਨਰ ਸੀ ਉਹ ਤਾਮਿਲਨਾਡੂ ਤੋਂ ਸੀ ਕੋਮਪੈਟੋਰ ਤੋਂ ਸੋ ਮੈਨੂੰ ਵੀ ਥੋੜੀ ਬਹੁਤੀ ਤਮਿਲਿਆਨ ਆਉਂਦੀ ਸੀ ਇੱਕ ਤਾਂ ਲਮਝੇ ਵਰਤੇ ਸੀ ਇਲਾ ਇਲਾ ਇਹ ਚਾ ਕੁਝ ਕਹਿੰਦੇ ਸੀ ਹਾਂਜੀ ਹਾਂ ਸੋ ਨੀ लवली ਬਹੁਤ ਖੁਸ਼ੀ ਹੋਈ ਤੁਸੀਂ ਬਿਜ਼ੀ ਹੋ ਵਿਦ ਸਪੀਕ ਲੇਟਰ ਬਟ ਗੁਰੂ ਸਾਹਿਬ ਮੇਰ ਬਖਸ਼ਿਸ਼ ਕਰਨ ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਐਂਡ ਮੇ ਯੂ ਰਾਈਸ ਟੂ ਦੀ ਓਕੇਜਨ ਆਈਪੀਐਲ ਚ ਬਕਮ ਸ਼ਾਈਨਿੰਗ ਸਟਾਰ ਐਂਡ ਮੇਕ 올 ਪੰਜਾਬੀਜ਼ ਵੈਰੀ ਪ੍ਰਾਊਡ ਔਰ ਕਦੇ ਵੀ ਆਪ ਦੀ ਇਹ ਲੋਕਣਾ ਬਦਲਿਓ ਇਹ ਜਿਹੜੀ ਇਹ ਪਛਾਣ ਹੈ ਜਿਹੜੀ ਸਿੱਖੀ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਮਤਲਬ ਦਿਸ ਇਜ਼ ਗੋਇੰ ਟੂ ਇਸ ਇਸ ਦੇ ਵੀ ਇਸ ਨੂੰ ਵੀ ਮਾਣ ਮਿਲੇ ਔਰ ਇਹ ਤੁਹਾਡੀ ਪਛਾਣ ਹੈ ਐਂਡ ਆਮ ਸੋ ਹੈਪੀ ਟੂ ਸੀ ਯੂ ਸਾਬਤ ਸੂਰਤ ਵੇਖ ਕੇ ਖੁਸ਼ੀ ਹੋ ਜਾਂਦੀ ਮਨ ਨੂੰ ਥੈਂਕ ਯੂ ਜੀ ਬਹੁਤ ਬਹੁਤ ਵਧਾਈ ਕੰਗ੍ਰੈਚੁਲੇਸ਼ਨਸ ਗੋਡ ਬlesਸ ਯੂ ਮੈਂ ਐਂਡ ਯੂ ਆ ਫਾਸਟ ਬੋਲਰ ਹੈਵ ਬੀਨ ਟੋਲਡ ਹਾਂ ਜੀ ਸਰ ਬੱਦ ਔਰ ਚੱਕ ਦਿਓ ਫਟੇ लवली कंग्रेचुलेशन ऑल द बेस्ट थोड़े आई वारी अरद करांग लवली ऑल द बेस्ट गुरु साहब कृपा कर वाहगुरु जी का खालसा वाहगुरु जी की फतेह जी थैंक यू बहुत ब्लैस यू